ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਅਲਮਾਰੀ ਦੇਖ ਸਕਦੇ, ਜਿਹੜੇ ਪੁਰਾਣੇ ਟਾਈਮ ਦੀ ਅਲਮਾਰੀ ਹੁੰਦੀ, ਕਿੰਨੀ ਜ਼ਿਆਦਾ ਗੰਦੀ ਹੋਈ ਪਈ ਆ। ਆਹ ਦੇਖੋ ਜੀ, ਮਤਲਬ ਕੁਛ ਚੀਜ਼ਾਂ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਖਾਸ ਹੁੰਦੀਆਂ ਹੈ ਨਾ, ਜਿਹੜੀਆਂ ਤੁਸੀਂ ਵੇਚਣਾ ਵੀ ਨਹੀਂ ਚਾਹੁੰਦੇ ਹੋ, ਨਵੀਂ ਚੀਜ਼ ਲੈ ਕੇ ਵੀ ਨਹੀਂ ਉਹਦੀ ਥਾਂ ਆਉਣਾ ਚਾਹੁੰਦੇ। ਆਪਾਂ ਅੱਜ ਇਹ ਗੰਦੀ ਜਿੰਨੀ ਅਲਮਾਰੀ ਨੂੰ ਸਾਫ਼ ਕਰਾਂਗੇ ਬਿਲਕੁਲ ਨਵੇਂ ਵਾਂਗ। ਇਹਦੇ ਵਾਸਤੇ ਸਾਨੂੰ ਕੀ ਚਾਹੀਦਾ? ਆਪਾਂ ਕੌਲੀ ਦੇ ਵਿੱਚ ਇੱਥੇ ਪਾਣੀ ਲੈ ਲਿਆ ਹੈ। ਪਾਣੀ ਆ ਦੇ ਸਕਦੇ ਤੁਸੀਂ, ਥੋੜ੍ਹਾ ਜਿਹਾ ਪਾਣੀ ਲਿਆ, ਤੁਸੀਂ ਜ਼ਿਆਦਾ ਪਾਣੀ ਵੀ ਵਰਤ ਸਕਦੇ ਹੋ, ਪਰ ਮੈਂ ਜਿੰਨੀ ਕੁ ਅਲਮਾਰੀ ਸਾਫ਼ ਕਰਨੀ ਉਸ ਹਿਸਾਬ ਨਾਲ ਠੀਕ ਹੈ। ਇੱਕ ਪੈਕਟ ਆਪਾਂ ਇਹਦੇ ਵਿੱਚ ਈਜ਼ੀ ਦਾ ਪਾ ਦੇਣਾ ਹੈ। ਇਹ ਪੂਰਾ ਇੱਕ ਪੈਕਟ ਈਜ਼ੀ ਦਾ ਪਾਉਣਾ ਹੈ, ਇਹ ਨਹੀਂ ਵੀ ਹਾਫ ਪਾਉਣਾ ਹੈ। ਈਜ਼ੀ ਦਾ ਪੈਕਟ ਪਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਥੋ ਇੱਕ ਪੈਕਟ ਆਪਾਂ ਪੂਰਾ ਇਨੋ ਦਾ ਪਾ ਦੇਣਾ ਹੈ। ਤੁਸੀਂ ਦੇਖ ਸਕਦੇ, ਜਦੋਂ ਵੀ ਇਨੋ ਦਾ ਪੈਕਟ ਅਸੀਂ ਇਹਦੇ ਵਿੱਚ ਪਾਉਣਾ ਤਾਂ ਤੁਸੀਂ ਦੇਖੋ, ਜਦੋਂ ਇਹਨੂੰ ਤੁਸੀਂ ਚਮਚੇ ਨਾਲ ਘੁਮਾਉਣਾ ਸ਼ੁਰੂ ਕਰੋਗੇ, ਆ ਦੇਖੋ ਝੱਗ ਹੀ ਝੱਗ ਬਣ ਕੇ ਸਟਾਰਟ ਹੋ ਜਾਣੀ ਹੈ, ਹੈ ਨਾ। ਅਤੇ ਇਹ ਮਤਲਬ ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ। ਘਰਾਂ ਦੇ ਵਿੱਚ ਜ਼ਰੂਰ ਇਸਤੇਮਾਲ ਕਰਿਆ ਕਰੋ। ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੁਣ ਮਿੱਠਾ ਸੋਡਾ ਪਾ ਦੇਣਾ, ਜ਼ਿਆਦਾ ਨਹੀਂ ਪਾਉਣਾ, ਬਿਲਕੁਲ ਥੋੜ੍ਹਾ ਹੀ ਪਾਉਣਾ। ਪੱਖਾ ਕੂਲਰ ਚੱਲਦਾ ਪਿਆ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਅਤੇ ਇਸ ਕਰਕੇ ਜਿਹੜਾ ਵੀ ਸਮਾਨ ਪਾਉਂਦੇ ਪਏ ਸੀ ਉਹ ਉੱਡਦਾ ਉੱਡਣ ਡਿਆ ਸੀਗਾ। ਲੋ ਜੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ। ਉਦੋਂ ਬਾਅਦ ਆਪਾਂ ਕੀ ਕਰਨਾ, ਇੱਥੇ ਦੇਖ ਸਕਦੇ ਘੋਲ ਬਣ ਕੇ ਹੋ ਗਿਆ ਤਿਆਰ। ਇੱਥੇ ਆਪਾਂ ਇੱਕ ਜਰਾਬ ਲਈ ਹੈ, ਜਰਾਬ 'ਚ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜਿਹੜਾ ਘੋਲ ਬਣਾਇਆ ਹੈ। ਆ ਦੇਖ ਸਕਦੇ ਆ, ਆਹ ਜਿੱਥੇ ਜਿੱਥੇ ਅਲਮਾਰੀਆਂ ਆਪਣੀਆਂ ਐਨ ਗੰਦੀ ਹੋਈ ਪਈ ਆ, ਮੈਲ ਵਗੈਰਾ ਜੰਮੀ, ਜੰਗ ਲੱਗਿਆ ਨਾ, ਉੱਥੇ ਇਹਨੂੰ ਆਪਾਂ ਲਗਾ ਦੇਣਾ, ਜਿਸ ਤਰ੍ਹਾਂ ਮੈਂ ਵੀਡੀਓ ਦੇ ਵਿੱਚ ਲਗਾ ਰਹੀ ਹਾਂ। ਅਤੇ ਉਹ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਵਧੀਆ ਲੱਗਦੀ ਹੈ ਤਾਂ ਉਹ ਲਾਈਕ, ਸ਼ੇਅਰ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਇਹ ਆਪਣਾ ਥੋੜ੍ਹਾ ਜਿਹਾ ਛੋਟਾ ਜਿਹਾ ਕਮਰਾ ਨਾ, ਇਸ ਕਰਕੇ ਪੂਰੀ ਵੀਡੀਓ ਨਹੀਂ ਆਉਂਦੀ ਪਈ। ਤਾਂ ਆਪਾਂ ਜਿੱਥੇ ਜਿੱਥੇ ਅਲਮਾਰੀ ਗੰਦੀ ਹੋਈ ਪਈ ਸੀ, ਉਹ ਵਾਲੀ ਸਾਈਡ 'ਤੇ ਹੀ ਜ਼ਿਆਦਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਕੁੰਡੇ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਗੰਦੇ ਹੋਏ, ਜੰਗ ਲੱਗਿਆ ਹੋਇਆ ਕੁੰਡਿਆਂ ਦੇ ਉੱਤੇ। ਪੂਰੀ ਅਲਮਾਰੀ ਦੇ ਉੱਤੇ ਆਪਾਂ ਇਹਨੂੰ ਚੰਗੇ ਤਰ੍ਹਾਂ ਇਹ ਜਿਹੜਾ ਆਪਾਂ ਲੋਸ਼ਨ ਜਿਹਾ ਬਣਾਇਆ ਸੀ ਨਾ, ਚੰਗਾ ਤਰ੍ਹਾਂ ਲਗਾ ਲਿਆ ਹੈ। ਅਤੇ ਬਸ ਫਿਰ ਇਹੀ ਜਰਾਬ ਦੇ ਨਾਲ, ਹੋਰ ਕੋਈ ਚੀਜ਼ ਨਹੀਂ ਤੁਸੀਂ ਵਰਤਣ। ਜੇ ਤੁਹਾਡਾ ਸਕਰਬ ਹੈਗਾ ਤੁਸੀਂ ਵਰਤ ਸਕਦੇ ਹੋ, ਸੋਫਟ ਵਾਲਾ ਨਹੀਂ, ਜਿਹੜਾ ਦੂਆ ਹੁੰਦਾ ਹੈ ਕੰਡਿਆ, ਉਹ ਹੁੰਦਾ ਨਾ ਭਾਂਡੇ ਭੁੰਡੇ ਮਾਂਜਣੇ ਵਾਲਾ, ਉਹ ਵਾਲਾ। ਅਤੇ ਆਹ ਦੇਖ ਸਕਦੇ ਤੁਸੀਂ, ਫਰਕ ਤੁਹਾਨੂੰ ਮਿੰਟਾਂ 'ਚ ਨਜ਼ਰ ਆ ਜਾਣਾ। ਪਹਿਲਾਂ ਕਿੰਨੀ ਗੰਦੀ ਸੀਗੀ ਅਲਮਾਰੀ, ਹੁਣ ਬਿਲਕੁਲ ਨਵੇਂ ਵਰਗੀ ਹੋਣ ਲੱਗੀ, ਤੁਸੀਂ ਦੇਖ ਸਕਦੇ ਹੋ, ਹੈ ਨਾ। ਅਤੇ ਦੂਰ 'ਤੇ ਥੋੜ੍ਹਾ ਜਿਹਾ ਦੂਰ 'ਤੇ ਦਿਖਾਓ ਤਾਂ ਬਹੁਤ ਛੇਤੀ ਫਰਕ ਨਜ਼ਰ ਆਉਂਦਾ ਹੈ। ਅਤੇ ਬਸ ਆਹ ਤਿੰਨ ਚੀਜ਼ਾਂ ਦਾ ਕਮਾਲ ਹੈ। ਅਗਰ ਤੁਹਾਡੇ ਕੋਲ ਕੋਲਗੇਟ ਵੀ ਹੈਗੀ, ਤੁਸੀਂ ਉਹ ਵੀ ਵਰਤ ਸਕਦੇ ਹੋ, ਬਟ ਇਹ ਸਭ ਤੋਂ ਬੈਸਟ ਚੀਜ਼ ਹੈ। ਮੈਂ ਉਹਨੂੰ ਕਿਹਾ ਵੀ ਪੂਰੀ ਤਰ੍ਹਾਂ ਅਲਮਾਰੀ ਦਿਖਣ ਡਈ ਹੈ, ਉਹ ਤਾਂ ਕਹਿੰਦੀ ਸੀ ਹਾਂਜੀ ਦੀਦੀ ਦਿਖਦੀ ਪਈ ਹੈ ਅਲਮਾਰੀ। ਅਤੇ ਬਸ ਇਸ ਬੰਨੇ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਦੂਜੀ ਸਾਈਡ ਵੀ ਆਪਾਂ ਇਸ ਤਰ੍ਹਾਂ ਹੀ ਸਾਫ਼ ਕਰ ਲੈਣਾ ਹੈ। ਘਰ ਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੁੰਦੀ ਹੈ। ਘਰ ਦੇ ਵਿੱਚ ਹੀ ਤੁਸੀਂ ਪੁਰਾਣਾ ਸਮਾਨ ਨੂੰ ਬਿਲਕੁਲ ਨਵੇਂ ਵਰਗਾ ਕਰ ਸਕਦੇ, ਕਿਉਂਕਿ ਹੁਣ ਦੀਵਾਲੀ ਦੀ ਸਫਾਈਆਂ ਵੀ ਸ਼ੁਰੂ ਹੁੰਦੀਆਂ ਪਈਆਂ ਸੀਗੀਆਂ, ਹੈ ਨਾ। ਅਤੇ ਇਸ ਕਰਕੇ ਮੈਂ ਚਲੋ ਪਹਿਲਾਂ ਅਲਮਾਰੀ ਆਪਾਂ ਸਾਫ਼ ਕਰ ਲੈਂਦੇ ਹਾਂ। ਇਹ ਬਹੁਤ ਪੁਰਾਣੀ ਅਲਮਾਰੀ ਹੈ, ਜਦੋਂ ਆਪਾਂ ਮੈਨੂੰ ਲੱਗਦਾ ਤੀਜੀ ਚੌਥੀ 'ਚ ਪੜ੍ਹਦੇ ਹੁੰਦੇ ਜਦ ਦੀ ਅਲਮਾਰੀ ਆ, ਮੰਮੀ ਸਾਡੀ ਨੇ ਲਈ ਹੋਈ ਸੀਗੀ। ਅਤੇ ਉਹ ਬਸ ਮੰਮੀ ਤਾਂ ਹੈ ਨਹੀਂ, ਬਸ ਉਹਨਾਂ ਦੀ ਯਾਦ ਕਰਕੇ ਅਲਮਾਰੀ ਆਪਾਂ ਇਹ ਰੱਖੀ ਹੋਈ ਆ। ਅਤੇ ਬਸ ਇਹਨੂੰ ਆਪਾਂ ਹੁਣ ਸਾਫ਼ ਕਰਨ ਡਏ। ਇੱਧਰ ਵੀ ਦੇਖ ਸਕਦੇ, ਇੱਕ ਬੰਨੇ ਦਾ ਸਾਫ਼ ਹੋ ਗਿਆ ਅਤੇ ਦੂਜੇ ਬੰਨੇ ਵੀ ਆਪਾਂ ਲੱਗੇ ਹੋਏ ਆ ਅਲਮਾਰੀ ਸਾਫ਼ ਕਰਨ।
ਅਤੇ ਹੋਰ ਦੱਸਣਾ ਵੀ ਤੁਹਾਡੇ ਸਾਈਡ ਕਿੱਦਾਂ ਗਰਮੀ ਪੈਂਦੀ, ਸਾਡੇ ਬੰਨੇ ਤਾਂ ਬਹੁਤ ਜ਼ਿਆਦਾ ਗਰਮੀ ਪੈਣ ਡਈ ਹੈ। ਆਹ ਲਓ ਜੀ, ਇਹ ਅਲਮਾਰੀ ਸਾਫ਼ ਕਰਨ ਤੋਂ ਬਾਅਦ ਨਾ ਪੂਰੀ, ਕਿਉਂਕਿ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਜਿੰਨਾ ਵੀ ਆਪਾਂ ਸਮਾਨ ਇਹ ਵਾਲਾ ਬਣਾਇਆ ਸੀ ਨਾ, ਸਲੋਸ਼ਨ ਜਿਹਾ ਬਣਾਇਆ ਸੀਗਾ, ਇਹ ਸਾਰਾ ਪੂਰੀ ਅਲਮਾਰੀ ਦੇ ਉੱਤੇ ਫਿਰ ਆਪਾਂ ਲਗਾ ਦੇਣਾ। ਲਗਾਉਣ ਤੋਂ ਬਾਅਦ ਪੰਜ ਮਿੰਟ ਤੱਕ ਆਪਾਂ ਇਸ ਤਰ੍ਹਾਂ ਹੀ ਰਹਿਣ ਦੇਣਾ ਲੱਗਿਆ, ਕਿਉਂਕਿ ਕੂਲਰ ਵਗੈਰਾ ਚੱਲਦਾ ਪਿਆ, ਛੇਤੀ ਸੁੱਕਣ ਦਾ ਡਰ ਸੀ, ਕੂਲਰ ਵਗੈਰਾ ਆਪਾਂ ਬੰਦ ਕਰ ਦਿੱਤਾ। ਫਿਰ ਸੁੱਕਾ ਕੱਪੜਾ ਲੈ ਕੇ ਇਹਨੂੰ ਮੈਂ ਚੰਗੀ ਤਰ੍ਹਾਂ ਨਾ ਅਲਮਾਰੀ ਨੂੰ ਸਾਫ਼ ਕਰ ਲਿਆ ਸੀਗਾ। ਪਹਿਲੇ ਦੀ ਅਲਮਾਰੀ 'ਚ ਅਤੇ ਹੁਣ ਦੀ ਅਲਮਾਰੀ 'ਚ ਤੁਸੀਂ ਫਰਕ ਦੇਖ ਸਕਦੇ ਹੋ। ਅਤੇ ਇੱਥੇ ਆਪਾਂ ਕੀ ਕਰਨਾ, ਕੋਈ ਵੀ ਤੁਸੀਂ ਤੇਲ ਲੈ ਕੇ ਕੱਪੜੇ ਦੇ ਉੱਤੇ ਲਗਾ ਲੈਣਾ, ਫਿਰ ਅਲਮਾਰੀ ਦੇ ਉੱਤੇ ਲਗਾ ਦੇਣਾ ਹੈ ਅਤੇ ਇਹਦੇ ਨਾਲ ਅਲਮਾਰੀ ਦੀ ਨਾ ਜਿੰਨੀ ਵੀ ਮਤਲਬ ਬਹੁਤ ਵਧੀਆ ਸ਼ਾਈਨਿੰਗ ਬਣ ਜਾਂਦੀ ਹੈ, ਐਂ ਲੱਗਦੀ ਜਿੱਦਾਂ ਨਵੀਂ ਹੁੰਦੀ ਅਲਮਾਰੀ। ਆਹ ਵਾਲੀ ਨਾ ਜਿਹੜੀ ਸਾਈਡ ਸੀਗੀ ਲੋਕ ਦੇ ਉੱਤੇ, ਤੁਸੀਂ ਦੇਖ ਸਕਦੇ ਹੋ, ਇਹ ਉਹਨੂੰ ਮਤਲਬ ਜਿਹੜਾ ਰੰਗ ਸੀ ਨਾ ਅਲਮਾਰੀ ਦਾ, ਉਹ ਲੱਥਿਆ ਹੋਇਆ ਸੀਗਾ। ਅਤੇ ਇਸ ਕਰਕੇ ਉੱਧਰਲੀ ਸਾਈਡ ਵੀ ਤੁਸੀਂ ਕੋਈ ਮਤਲਬ ਆਪਾਂ ਲੋਕ ਵਗੈਰਾ ਤਾਂ ਨਹੀਂ ਲਗਾਉਂਦੇ, ਤੁਸੀਂ ਕੋਈ ਵੀ ਹੋਰ ਵੀ ਚੀਜ਼ ਵਗੈਰਾ ਇਹਦੇ 'ਤੇ ਲਗਾ ਸਕਦੇ ਹੋ। ਅਤੇ ਆਹ ਦੇਖੋ ਜੀ, ਅਲਮਾਰੀ ਕਿੰਨੀ ਆਪਣੀ ਐਨ ਬਿਲਕੁਲ ਨਵੀਂ ਵਰਗੀ ਹੋ ਗਈ। ਪਹਿਲਾਂ ਦੀ ਅਲਮਾਰੀ ਅਤੇ ਹੁਣ ਦੀ ਅਲਮਾਰੀ 'ਚ ਫਰਕ ਕਿੰਨਾ ਹੈ ਨਾ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਕੁੰਡੇ ਵੀ ਤੁਹਾਨੂੰ ਜਿਹੜੀ ਅਲਮਾਰੀ ਦੇ ਆ ਨਾ, ਉਹ ਆਪਾਂ ਤੁਹਾਨੂੰ ਨੇੜੇ ਤੇ ਦਿਖਾ ਦਿੰਦੇ ਆ, ਕਿਉਂਕਿ ਉਹਨਾਂ 'ਤੇ ਵੀ ਬਹੁਤ ਜੰਗ ਲੱਗੇ ਸੀ, ਦੂਰ ਤੇ ਦਿਖਦੇ ਨਹੀਂ ਪਏ ਹੈਗੇ। ਆਹ ਦੇਖ ਸਕਦੇ ਹੋ ਕੁੰਡਿਆਂ 'ਤੇ ਪਹਿਲਾਂ ਇਸ ਤਰ੍ਹਾਂ ਦਾ ਜੰਗ ਲੱਗਿਆ ਹੋਇਆ ਸੀਗਾ ਇਹਨਾਂ ਦੇ ਉੱਤੇ, ਅਤੇ ਬਾਅਦ ਵਿੱਚ ਵੀ ਤੁਸੀਂ ਦੇਖੋ, ਬਾਅਦ ਵਿੱਚ ਆਪਾਂ ਇਹਨੂੰ ਕਿੰਨਾ ਸਾਫ਼ ਕਰ ਦਿੱਤਾ। ਦੇਖੋ, thanks for watching. ਜਿੱਥੇ ਵੀ ਤੁਸੀਂ ਵੀਡੀਓ ਵਾਚ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ।